407 ਵਾਲਾ ਕੈਂਟਰ ਖੜਿਆ ਆਪਣੇ।
ਹਾਂ।
ਸਾਰੇ ਪੰਜਾਬ ਦੇ ਜਿੰਨੇ ਵੀ ਆਸ਼ਕ ਨੇਗੇ, ਭਦੌੜ ਇਕੱਠ ਕਰਨਗੇ। Arjun ਤੇ hustinder ਤੇ ਪਰਚਾ ਦੇਵਾਂਗੇ।
ਕਿਉਂ ਬਈ?
ਤੈਨੂੰ ਪਤਾ ਹੀ ਨਹੀਂ, ਆਹ ਦੇਖ, ਆਹ ਦੋ ਐਲਬਮਾਂ ਕੱਢੀਆਂ ਨੇ।
ਹਾਂ।
ਉਹ ਤਾਂ ਆਪਾਂ ਦਾ ਸਾਰੇ ਪੰਜਾਬ ਦੇ ਆਸ਼ਕ ਤਾਂ ਪੱਲੀਆਂ ਚੱਕੀ ਬੈਠੇ ਨੇ, ਰੋਣ ਲੱਗ ਰਹੇ ਨੇ। ਮੈਂ ਤਾਂ ਆਪ ਪੱਲੀ ਚੱਕ ਰੱਖੀ ਹੈਗੀ।
ਅੱਛਾ ਯਾਰ।
ਹਾਂ, ਪਰਚਾ ਦੇਵਾਂਗੇ ਆਪਾਂ ਤਾਂ।
ਇਹਨੇ ਤਾਂ ਕਹਿੰਦੇ ਕੱਢ ਵੀ 18 ਗਾਣੇ ਦਿੱਤੇ।
18 ਤਾਂ ਇੱਕ ਕੱਢਣੇ ਰੋਣ ਧੋਣ ਵਾਲੇ।
ਹਾਂ।
ਇੱਕ ਸਿਖਰ ਕੱਢਤੀ।
ਸਿਖਰ?
ਸਿਖਰ ਦੇ ਵਿੱਚ ਯਾਰ ਸ਼ਿਵ ਹੋਰੀ ਨੇ।
ਹਾਂ।
ਸਾਰੇ ਜਿਹੜੇ ਕਵਿਤਾਵਾਂ ਲਿਖਦੇ ਨੇ, ਉਹਨਾਂ ਦਾ ਦਰਦ ਬਿਰਹਾ ਉਹ ਵਿੱਚ ਝਲਕਦਾ ਹੈ।
ਹਾਂ। ਹਾਂ।
ਮੇਦੇ ਆਹ ਦਾ ਮੁੰਡਾ ਤੀ, 8 ਵਜੇ ਟੀਵੀ ਲਾ ਲਿਆ।
ਹਾਂ। ਅੱਛਾ।
ਆ ਸੁਣ ਲਈ।
ਹਾਂ।
ਸਿਖਰ।
ਅੱਛਾ।
ਰੋਟੀ ਖਾਂਦਾ ਖਾਂਦਾ ਉੱਥੇ ਹੀ ਪੂਰਾ ਹੋ ਗਿਆ। ਪੁਰਾਣਾ ਦਰਦ ਤੀ 4-5 ਸਾਲਾਂ ਦਾ।
ਓਹੋ।
ਹੋਰ ਤਾਂ ਆਪਾਂ ਪੂਰਾ ਇਕੱਠ ਕਰਿਆ ਹੋਇਆ ਹੈਗਾ ਉੱਥੇ, ਸਾਰੇ ਆਸ਼ਕ ਆ ਰਹੇ ਨੇਗੇ।
ਯਾਰ, ਇਹਨਾਂ ਦੇ ਦੋਨਾਂ ਦੇ ਪਰਚਾ ਬਣਦਾ।
ਹਾਂ, ਪਰਚਾ ਦੇਵਾਂਗੇ।
ਜਾਂ ਇਹਨਾਂ ਨੂੰ ਜਿਵੇਂ ਆਹ hustinder ਨੇ ਹੁਣ ਉਹ ਕੱਢਿਆਗਾ, ਯਾਦ ਰਹੇਗੀ।
ਹਾਂ।
ਬਲਕਾਰ ਦਾ ਗਾਣਾ ਲਿਖਿਆ ਹੋਇਆ।
ਆਹੋ ਆਹੋ।
ਉਹ ਵੀ ਪੱਟੜੇ ਪਵਾਊਗਾ।
ਮੈਂ ਤੈਨੂੰ ਕਹਿ ਤਾਂ ਰਿਹਾ ਯਾਰ, ਅੱਜ ਪੂਰਾ।